ਅੱਜ ਉਲਝੇ ਰਹੋ ਇਹੋ ਜਿਹੀਆਂ ਚਰਚਾਵਾਂ ਦੇ ਵਿੱਚ, ਇਹਨਾਂ ਮੁੱਦਿਆਂ 'ਚ ਫਸੇ ਰਹੋ। ਕਿਸੇ ਦੀ ਨੀਲੀ ਵੀਡੀਓ ਆ ਗਈ, ਕਿਸੇ ਦੀ ਕਾਲੀ ਆ ਗਈ, ਦੇਖੀ ਜਾਇਓ। ਮਗਰੋਂ ਸਪਸ਼ਟੀਕਰਨ ਕੋਈ ਦਿੰਦਾ ਵੀ ਅਸਲੀ ਆ, ਇਹ ਆਈ ਵਾਲੀ ਆ, ਪਤਾ ਨਹੀਂ ਕੀ ਕੁਛ ਹੈ। ਤੇ ਪੰਜਾਬੀ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ, ਪੰਜਾਬ ਦੀ ਬਰਬਾਦੀ ਦਾ ਤਮਾਸ਼ਾ ਦੇਖ ਰਹੇ ਹੋ ਪੰਜਾਬੀਓ। ਮੁੱਦਾ ਅੱਜ ਚੈਨਲਾਂ ਦੇ ਉੱਤੇ ਡਿਬੇਟਾਂ, ਕਿਹਦੀ ਵੀਡੀਓ ਅਸਲੀ ਆ, ਕਿਹਦੀ ਨਕਲੀ ਆ, ਕੀ ਜਾਲੀ ਆ, ਕੌਣ ਆ, ਇਹ ਨਹੀਂ ਹੋਣੇ ਚਾਹੀਦੇ ਮੁੱਦੇ। ਅੱਜ ਮੁੱਦਾ ਦੇਖੋ ਪੰਜਾਬ ਦਾ ਕਿੱਡਾ ਅਹਿਮ ਮੁੱਦਾ ਹੈ, ਜਿਹਦੇ ਉੱਤੇ ਚਰਚਾ ਹੀ ਨਹੀਂ ਹੋ ਰਹੀ। ਪੰਜਾਬ ਦੇ ਲੋਕੋ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ ਧਿਆਨ ਨਾਲ ਮੇਰੀ ਗੱਲ ਸੁਣ ਲਓ। ਜਿਹੜਾ ਅਸਲ ਦੇ ਵਿੱਚ ਆ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਨਾਲ ਹੋਰ ਬਹੁਤ ਵੱਡਾ ਇੱਕ ਧੱਕਾ ਹੋਣ ਜਾ ਰਿਹਾ। ਆ ਜਿਵੇਂ ਐਸ I R ਦਾ ਰੌਲਾ ਪਿਆ ਹੋਇਆ, ਇੱਕ ਨਵੀਂ ਐਸ I R ਦੇ ਨਾਂ ਤੇ ਇੱਕ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ ਸੈਂਟਰ ਦੀ ਬੀਜੇਪੀ ਗਵਰਨਮੈਂਟ ਨੇ, ਜਿਹਦੇ ਤਹਿਤ ਬਿਹਾਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ। ਬਿਹਾਰ ਦੇ ਵਿੱਚੋਂ ਪੈਂਹਠ ਤੋਂ ਸੱਤਰ ਲੱਖ ਵੋਟਾਂ ਕੱਟੀਆਂ ਗਈਆਂ ਤੇ ਪੰਜਾਬ ਦੇ ਵਿੱਚ ਧਿਆਨ ਮਾਰ ਲਿਓ, ਪੰਜਾਬ ਦੇ ਵਿੱਚ ਪੰਦਰਾਂ ਤੋਂ ਵੀਹ ਲੱਖ ਵੋਟ ਕੱਟੀ ਜਾ ਰਹੀ ਹੈ ਪੰਜਾਬੀਆਂ ਦੀ। ਕਿਹੜੇ ਪੰਜਾਬੀਆਂ ਦੀ? ਜਿਹੜੇ ਪੰਜਾਬੀ ਸਾਡੇ ਬਾਹਰ ਜਾ ਗਏ ਨੇ ਇਹਨਾਂ ਮੁਲਕਾਂ ਦੇ ਵਿੱਚੋਂ, ਕਿਸੇ ਨੂੰ ਦੋ ਸਾਲ ਹੋ ਗਏ, ਚਾਰ ਹੋ ਗਏ, ਪੰਜ ਹੋ ਗਏ, ਦਸ ਹੋ ਗਏ, ਉਹਨਾਂ ਮੁਲਕਾਂ ਦੇ ਵਿੱਚ ਹਲੇ ਕੋਈ ਪੱਕੀ ਨਾਗਰਿਕਤਾ ਨਹੀਂ ਮਿਲੀ। ਉਹ ਸਿਰਫ ਉੱਥੇ ਜਾਂ ਕੱਚੇ ਰਹਿ ਰਹੇ ਆ ਹਲੇ, ਜਾਂ ਕੋਈ ਪੜ੍ਹਾਈ ਕਰ ਰਿਹਾ ਜਾਂ ਉਹਨਾਂ ਕੋਲ ਇਕੱਲੀ ਪੀਆਰ ਹੈ ਤੇ ਖੰਗਾਲਦੇ ਫਿਰਦੇ ਰਿਕਾਰਡ ਸਾਰਾ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਲਾਏ ਹੋਏ ਆ। ਮੇਰੀ ਵੀ ਕਿਸੇ ਬੀਐਲਓ ਨਾਲ ਗੱਲ ਹੋਈ, ਅਧਿਕਾਰੀ ਨਾਲ ਗੱਲ ਹੋਈ, ਉਹਨੇ ਮੈਨੂੰ ਇਹ ਗੱਲ ਦੱਸੀ ਹੈ ਕਿ ਸਾਨੂੰ ਮੂੰਹ ਜ਼ਬਾਨੀ ਇਹ ਗੱਲਾਂ ਕਹੀਆਂ ਗਈਆਂ, ਅਫਸਰਾਂ ਵੱਲੋਂ ਤਹਾਂ ਤੋਂ ਹਦਾਇਤਾਂ ਹੋਈਆਂ ਨੇ ਵੀ ਪੰਜਾਬ ਦੇ ਵਿੱਚ ਪਤਾ ਕਰੋ ਕਿੰਨੇ ਬੰਦੇ ਪੰਜਾਬ ਦੇ ਵਿੱਚੋਂ ਬਾਹਰ ਨੇ, ਉਹ ਕਿੰਨੇ ਚਿਰ ਤੋਂ ਪੰਜਾਬ ਦੇ ਵਿੱਚ ਨਹੀਂ ਰਹਿ ਰਹੇ, ਉਹਨਾਂ ਨੇ ਵੋਟਾਂ ਕੱਟਣੀਆਂ ਨੇ। ਪੰਦਰਾਂ ਤੋਂ ਵੀਹ ਲੱਖ ਵੋਟਾਂ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਇੱਥੋਂ ਮੁੰਡੇ ਕੁੜੀਆਂ ਗਏ ਆ ਜਾਂ ਕੋਈ ਪੁਰਾਣੇ ਗਏ ਆ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਤੇ ਕੱਟਣਗੇ। ਤੇ ਉਹ ਇੱਥੇ ਲਿਆ ਕੇ ਜਿਹੜੀ ਸੱਠ ਤੋਂ ਸੱਤਰ ਲੱਖ ਵੋਟ ਬਿਹਾਰ ਦੇ ਵਿੱਚੋਂ ਕੱਟੀ ਗਈ ਹੈ, ਉਹ ਪੰਜਾਬ ਦੇ ਵਿੱਚ ਉਹਨਾਂ ਨੇ ਕਿੰਨੀਆਂ ਵੋਟਾਂ ਆ ਕੇ ਬਣਨੀਆਂ, ਤੁਸੀਂ ਹਿਸਾਬ ਲਾ ਲਿਓ। ਹੁਣ ਕੋਈ ਸਿਆਸਤਦਾਨ, ਕੋਈ ਸਰਕਾਰ, ਕੋਈ ਵਿਰੋਧੀ ਬੰਦੇ, ਕੋਈ ਸਮਾਜ ਸੇਵੀ, ਕੋਈ ਬੁੱਧੀਜੀਵੀ, ਕੋਈ ਬੰਦਾ ਇਹ ਤੇ ਬੋਲ ਰਿਹਾ, ਕਿੱਡਾ ਗੰਭੀਰ ਮਸਲਾ ਹੈ ਇਹ। ਇਕੱਲੀ ਪੰਦਰਾਂ ਤੋਂ ਵੀਹ ਲੱਖ ਵੋਟ ਨਹੀਂ ਕੱਟੀ ਜਾਣੀ ਪੰਜਾਬੀਆਂ ਦੀ। ਹੌਲੀ ਹੌਲੀ ਤੁਹਾਨੂੰ ਇੱਥੋਂ ਦੀ ਜਾਇਦਾਦ ਤੋਂ, ਤੁਹਾਡੇ ਘਰਾਂ ਤੋਂ, ਤੁਹਾਡੀਆਂ ਜ਼ਮੀਨਾਂ ਤੋਂ, ਤੁਹਾਡੀ ਜੋ ਵੀ ਇੱਥੇ ਕੁਛ ਪਿਆ ਜਾਇਦਾਦ ਪਈ ਆ, ਉਹ ਤੋਂ ਬੇਦਖਲ ਕਰਨ ਦੀ ਸਕੀਮ ਹੈ ਇਹ। ਹੌਲੀ ਹੌਲੀ ਤੁਹਾਡੀਆਂ ਵੋਟਾਂ ਇੱਥੇ ਕੱਟ ਦੇਣਗੇ, ਫਿਰ ਜਾਇਦਾਦ ਤੋਂ ਬਾਹਰ ਕਰ ਦੇਣਗੇ। ਜਿਹੜੇ ਬਾਹਰ ਗਏ ਅਗਲੇ ਨੇ ਜਹਾਜ਼ ਹੀ ਉਤਰ ਦੇਣਾ ਇੱਥੇ ਆ ਕੇ ਦਿੱਲੀ ਜਾਂ ਅੰਮ੍ਰਿਤਸਰ। ਉਹ ਕਹਿਣਗੇ ਇੱਥੇ ਨਾ ਤੁਹਾਡੀ ਵੋਟ ਆ, ਨਾ ਕੋਈ ਜਾਇਦਾਦ ਆ, ਚਲੋ ਬਾਹਰ, ਨਾ ਤੁਹਾਡੇ ਕੋਲ ਇੱਥੋਂ ਦੀ ਨਾਗਰਿਕਤਾ ਹੈ। ਕਿੱਡਾ ਗੰਭੀਰ ਮਸਲਾ ਪੰਜਾਬ ਦਾ, ਪਰ ਇਹ ਤੇ ਕੋਈ ਚਰਚਾ ਨਹੀਂ, ਕੋਈ ਬਹਿਸ ਬਸਾਈ ਨਹੀਂ, ਕੋਈ ਡਿਬੇਟਾਂ ਨਹੀਂ ਚੈਨਲਾਂ ਦੇ ਉੱਤੇ, ਕੋਈ ਲੀਡਰਾਂ ਦੇ ਬੰਦੇ, ਕੋਈ ਇਹਨਾਂ ਦੇ ਬੁਲਾਰੇ ਆ ਕੇ ਬੋਲਦੇ ਨਹੀਂ ਮੁੱਦੇ ਦੇ ਉੱਤੇ ਵੀ ਕਿੱਡਾ ਗੰਭੀਰ ਮੁੱਦਾ ਯਾਰ ਪੰਜਾਬ ਨਾਲ ਹੋ ਕੀ ਰਿਹਾ। ਸਾਰੇ ਸੁੱਤੇ ਪਏ ਆ, ਸੁੱਤੇ ਨਹੀਂ ਪਏ, ਸਾਰਿਆਂ ਨੂੰ ਪਤਾ ਹੈ।
ਪਰ ਜਿਹੜੀ ਸਥਾਨਕਤਾ ਦੀ ਗੱਲ ਪੰਜਾਬ ਦੀ ਅਸੀਂ ਕਰਦੇ ਆ ਰਹੇ ਹਾਂ ਕਿ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਨੌਕਰੀਆਂ ਲਈ, ਵੋਟਾਂ ਲਈ, ਜ਼ਮੀਨ ਲਈ, ਆ ਦੇਖ ਲਓ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿੱਧਰ ਨੂੰ ਬਦਲ ਰਹੇ ਨੇ। ਇਹ ਤੇ ਕੋਈ ਚਰਚਾ ਨਹੀਂ, ਕੋਈ ਵਿਚਾਰ ਨਹੀਂ, ਸਾਰੇ ਤਮਾਸ਼ਬੀਨ ਬਣੇ ਹੋਏ ਲੋਕ ਤਮਾਸ਼ਾ।